ਆਸੀ ਬਹੁਤ ਹੀ ਧੰਨਵਾਦੀ ਆ ਜੀ ਮਾਨ ਸਰਕਾਰ ਦੇ ਜਿਨ੍ਹਾਂ ਨੇ ਸਾਡੇ ਅਮਰਗੜ ਨੂੰ ਇੱਕ ਬਹੁਤ ਹੀ ਸੋਹਣਾ ਕੰਪਲੈਕਸ ਤਿਆਰ ਕਰਕੇ ਦਿੱਤਾ ਹੈ ਜੋ ਅੱਗੇ ਅਸੀਂ ਮਰੇ ਕੋਟਲਾ ਪਹੁੰਚਦੇ ਸੀਗੇ ਉੱਥੇ ਅਲੱਗ-ਅਲੱਗ ਦਫ਼ਤਰ ਸੀਗੇ ਕਦੇ ਕਿਸੇ ਦਫ਼ਤਰ ਜਾਣਾ ਪੈਂਦਾ ਸੀ ਕਦੇ ਕਿਸੇ ਦਫ਼ਤਰ ਜਾਣਾ ਪੈਂਦਾ ਸੀ ਤੇ ਉਹ ਅਸੀਂ ਹੁਣ ਇੱਕ ਜਗ੍ਹਾ ਤੇ ਹੀ ਸਾਰਾ ਕੰਪਲੀਟ ਕਰ ਲਿਆ ਕਰਾਂਗੇ ਸਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਣੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਜਿਹੜਾ ਇਹ ਕੰਪਲੈਕਸ ਬਣਿਆ ਹੈ ਮਲਟੀ ਕੰਪਲੈਕਸ ਹੈ ਡਿਜੀਟਲ ਆਧੁਨਿਕ ਤਰੀਕੇ ਨਾਲ ਬਣਿਆ ਹੈ ਹੁਣ ਸਾਨੂੰ ਇੱਥੇ ਭੀੜ ਭੜੱਕੇ 'ਚ ਖੜਨ ਦੀ ਲੋੜ ਨਹੀਂ ਐਨੀ ਸਹੂਲਤ ਹੈ ਸਭ ਕੁਝ ਆਨਲਾਈਨ ਤੁਸੀਂ ਫਰਦ ਕਰੇ ਬੈਠੇ ਵੀ ਕਰ ਸਕਦੇ ਹੋ ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ ਔਰ ਤੁਹਾਨੂੰ ਟਾਈਮ ਮਿਲੂਗਾ ਕੈ ਇਨੀ ਤਰੀਕ ਨੂੰ ਐਨੇ ਵਜ ਕੇ ਐਨੇ ਮਿੰਟ ਤੇ ਆ ਜਿਓ ਸਾਡੀ ਰਜਿਸਟਰੀ ਹੋ ਗਈ ਸਾਡੇ ਹਲਕੇ ਦੀ ਬਹੁਤ ਦੇਰ ਤੋਂ ਮੰਗ ਸੀਗੀ ਜੋ ਕਿ ਬਹੁਤ ਸਾਲਾਂ ਬਾਅਦ ਸੀਐਮ ਸਾਹਿਬ ਜੀ ਦੀ ਬਦੌਲਤ ਇੱਥੇ ਸਾਨੂੰ ਤਹਿਸੀਲ ਕੰਪਲੈਕਸ ਬਣ ਕੇ ਤਿਆਰ ਹੋਇਆ ਮਾਨ ਸਾਹਿਬ ਦਾ ਧੰਨਵਾਦ ਹੈ ਕੇਜਰੀਵਾਲ ਸਾਹਿਬ ਦਾ ਧੰਨਵਾਦ ਹੈ ਵੀ ਸਾਡੇ ਹਲਕੇ ਨੂੰ ਇਲਾਕੇ ਨੂੰ ਇੰਨੀ ਵਧੀਆ ਸਹੂਲਤ ਇੱਥੇ ਮਿਲ ਚੁੱਕੀ ਹੈ ਤਾਂ ਕਿ ਸਾਰੇ ਅਸੀਂ ਖਰਜਲ ਘੋਰੀ ਤੋਂ ਬਚ ਸਕੀਏ